ਹੁਣ ਸਾਧ ਸੰਗਤ ਜੀ, ਸਮਾਂ ਆ ਗਿਆ ਹੈ ਬਈ ਮਹਾਰਾਜ ਨੇ ਕੌਮ ਨੂੰ ਹਲੂਣਾ ਦੇ ਕੇ ਜਗਾ ਦਿੱਤਾ ਹੈ। ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਐਸਜੀਪੀਸੀ ਦੀਆਂ ਚੋਣਾਂ ਵੀ ਆ ਰਹੀਆਂ ਹੈ ਤੇ ਅੱਗੇ ਐਮਐਲਏ ਦੀ ਚੋਣ ਵੀ ਆ ਰਹੀ ਹੈ। ਆਪਾਂ ਸਾਰੇ ਇਕੱਠੇ ਹੋ ਕੇ ਸਾਰਿਆਂ ਨੇ, ਸਾਧ ਸੰਗਤ, ਬਸ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਬੰਦੇ 40-40 ਸਾਲ ਹੋ ਗਏ ਪਾਰਟੀਆਂ ਨੂੰ ਚਲਾਉਂਦਿਆਂ ਨੂੰ, ਪਰ ਅੱਜ ਤੱਕ ਕੁਝ ਹਾਸਲ ਨਹੀਂ ਕੀਤਾ, ਮੈਂ ਇਹ ਚਾਹੁੰਦਾ ਵੀ ਉਹੇ ਜੇ ਪਰ ਉਹ ਬੰਦਿਆਂ ਨੂੰ ਜ਼ਰੂਰ ਨਾਲ ਲਾਇਆ ਜਾਵੇ ਜਿਨ੍ਹਾਂ ਨੇ ਕੌਮ ਨੂੰ ਕੁਝ ਦਿੱਤਾ ਹੈ, ਕੁਝ ਦੇਣ ਹੈ ਕੌਮ ਲਈ। ਸਾਰਿਆਂ ਨੂੰ ਇਕੱਠੇ ਕਰਕੇ ਆਪਾਂ ਇਲੈਕਸ਼ਨ ਲੜੀਏ, ਇਲੈਕਸ਼ਨ ਜਿੱਤ ਕੇ ਅਮ੍ਰਿਤਪਾਲ ਨੂੰ ਸੀਐਮ ਬਣਾ ਕੇ ਤੇ ਜੇਲ੍ਹ ਚੋਂ ਬਾਹਰ ਕੱਢੀਏ।
ਸ੍ਰੀ ਅਕਾਲ।
ਮੈਂ ਆਸ ਕਰਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਸਰਕਾਰ ਬਣਾ ਲਈਏ ਤੇ ਅਮ੍ਰਿਤਪਾਲ ਨੂੰ ਬਾਹਰ ਲਿਆਈਏ ਤੇ ਕੌਮ ਨੂੰ ਚੜ੍ਹਦੀ ਕਲਾ 'ਚ ਲੈ ਚੱਲੀਏ। ਮੇਰੇ ਹਿਸਾਬ 'ਚ, ਮੇਰੇ ਮਨ ਦੇ ਹਿਸਾਬ ਨਾਲ ਉਹ ਸੱਚੀ ਸ਼ਰਧਾਂਜਲੀ ਹੋਊਗੀ ਦੀਪ ਸਿੱਧੂ ਨੂੰ। ਇਸ ਲਈ ਮੈਂ ਸਾਰਿਆਂ ਤੋਂ ਬੇਨਤੀ ਕਰਦਾ ਕਿ ਆਪਾਂ ਸਾਰੇ, ਹੋਰ ਵੀ ਜਿੰਨੀਆਂ ਪਾਰਟੀਆਂ ਐ, ਸਾਰੀਆਂ ਇਕੱਠੀਆਂ ਹੋ ਕੇ ਚੱਲੀਏ, ਇਕੱਠੇ ਹੋ ਕੇ ਚੱਲੀਏ, ਤਾਂ ਕਿ ਆਪਾਂ ਕੌਮ ਦੀ ਚੜ੍ਹਦੀ ਕਲਾ ਕਰ ਸਕੀਏ। ਕਿਉਂਕਿ ਸਾਧ ਸੰਗਤ ਜੀ, ਇਸ ਕੌਮ ਦੀ ਚੜ੍ਹਦੀ ਕਲਾ ਲਈ ਬਹੁਤ ਕੁਰਬਾਨੀਆਂ ਹੋਈਆਂ ਹੈ, ਬਹੁਤ ਸ਼ਹੀਦੀਆਂ ਹੋਈਆਂ ਹੈ। ਆਪਾਂ ਹੁਣ ਮੇਰੀ ਮੇਰੀ ਛੱਡ ਕੇ ਇਕੱਠੇ ਹੋ ਕੇ ਚੱਲੀਏ, ਉਸੇ 'ਚ ਹੀ ਕੌਮ ਦੀ ਭਲਾਈ ਹੈ। ਕਿਉਂਕਿ ਸਾਧ ਸੰਗਤ, ਜਿਹੜੀ ਅਮ੍ਰਿਤਪਾਲ ਦੀ ਸੋਚ ਹੈ, ਜਿਵੇਂ ਅਮ੍ਰਿਤਪਾਲ ਨੇ, ਹੈ ਗੱਲ ਛੋਟੀ ਹੈ ਬਈ ਨਸ਼ੇ ਛਡਾਉਣੇ, ਛਡਾ ਕੋਈ ਵੀ ਸਕਦਾ ਹੈ, ਪਰ ਕਿਸੇ ਦੇ ਦਿਮਾਗ 'ਚ ਆਈ ਗੱਲ ਇਹ ਯਾਰ ਬਈ ਆਪਾਂ ਐਵੇਂ ਕਰਕੇ ਆਪਣੀ ਕੌਮ ਨੂੰ ਬਚਾਈਏ। ਇਹ ਕੰਮ ਕਰਨ ਲਈ ਵੀ ਬਹੁਤ ਹਿੰਮਤ ਚਾਹੀਦੀ ਹੈ, ਬਹੁਤ ਕੁਝ ਸੋਚਣਾ ਪੈਂਦਾ ਹੈ। ਜਥੇਬੰਦੀ ਬਣਾ ਕੇ ਜਿਵੇਂ ਉਹਨਾਂ ਨੇ ਵਰਕ ਕੀਤਾ ਵੀ ਮੈਂ ਨਸ਼ੇ ਛਡਾਵਾਂ, ਕੌਮ ਨੂੰ ਸਹੀ ਰਾਸਤੇ ਵੱਲ ਲੈ ਕੇ ਚੱਲੀਏ, ਜੋ ਦੀਪ ਸਿੱਧੂ ਚਾਹੁੰਦਾ ਸੀ। ਮੈਂ ਵੀ ਹੁਣ ਇੱਕੇ ਆਸ ਕਰਦਾ ਤੁਹਾਡੇ ਤੋਂ ਵੀ ਆਪਾਂ ਸਾਰੇ ਇਕੱਠੇ ਹੋ ਕੇ ਚੱਲੀਏ ਤੇ ਜੋ ਦੀਪ ਸਿੱਧੂ ਦਾ ਸੁਪਨਾ ਸੀ ਕੌਮ ਨੂੰ ਚੜ੍ਹਦੀ ਕਲਾ ਵੱਲ ਲਿਜਾਣ ਦਾ, ਉਹਨੂੰ ਪੂਰਾ ਕਰ ਸਕੀਏ। ਇਹੀ ਸੱਚੀ ਸ਼ਰਧਾਂਜਲੀ ਹੋਊਗੀ ਦੀਪ ਸਿੱਧੂ ਨੂੰ।